ਇਹ Ludo ਆਮ ਨਹੀਂ ਹੈ, ਇਹ Ludo ਕਿਸਾਨੀ ਵਾਸਤੇ ਹੈ।
ਇੱਕ ਇਨੋਵੇਟਿਵ ਆਈਡੀਆਜ਼ ਪੂਰੀ ਦੁਨੀਆ 'ਚੋਂ ਮੰਗੇ ਗਏ, ਤਕਰੀਬਨ ਤਕਰੀਬਨ ਸਵਿਟਜ਼ਰਲੈਂਡ ਵੱਲੋਂ ਇਹ ਮੰਗੇ ਗਏ ਸੀਗੇ। ਪੰਤਾਲੀ ਆਈਡੀਆ ਆਏ ਸੀਗੇ ਵੀ ਕਿਹਦੇ ਨਾਲ ਅਸੀਂ ਲੋਕਾਂ ਤੱਕ ਜਾਣਕਾਰੀ ਪਹੁੰਚਾ ਸਕਦੇ ਹਾਂ। ਇਹ ਬਿਲਕੁਲ ਨਵਾਂ ਇਹ ਚੈਪਟਰ ਸੀਗਾ ਵੀ Ludo ਨਾਂ ਦੀ ਵੀ ਕੋਈ ਚੀਜ਼ ਹੈਗੀ ਹੈ, ਉਹਦੇ ਨਾਲ ਵੀ ਅਸੀਂ ਵਿਗਿਆਨ ਵੀ ਆਪਣੇ ਆਪ ਤੱਕ ਵੀ ਪਹੁੰਚਦੇ ਹੋ ਸਕਦੇ ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸੰਚਾਰ ਕੇਂਦਰ ਵਿੱਚ ਇਹ Ludo ਤਕਰੀਬਨ ਅਸੀਂ ਸੱਠ ਰੁਪਈਆਂ ਦੀ ਅਸੀਂ ਸੇਲ ਵੀ ਕਰ ਰਹੇ ਹਾਂ ਅਤੇ ਬੜੀ ਖੁਸ਼ੀ ਵਾਲੀ ਗੱਲ ਹੈ, ਹਜ਼ਾਰਾਂ ਦੀ ਗਿਣਤੀ 'ਚ ਅਸੀਂ ਸੇਲ ਵੀ ਕਰ ਚੁੱਕੇ। ਜੇ ਅਸੀਂ ਇਹ ਕਰਦੇ ਹਾਂ ਤਾਂ ਨੌ ਨੰਬਰ ਤੋਂ ਸਿੱਧਾ ਅਸੀਂ ਇਕੱਤੀ ਨੰਬਰ 'ਤੇ ਆ ਜਾਂਦੇ ਹਾਂ। ਇੱਥੇ ਲਿਖਿਆ ਗੈਰ ਸਿਫਾਰਿਸ਼ ਕੀਟਨਾਸ਼ਕ, ਯੈਸ, ਉਸ ਹਿਸਾਬ ਨਾਲ ਉਹ ਥੱਲੇ ਉਨੀ ਪ੍ਰੋਡਕਸ਼ਨ ਥੱਲੇ ਜੋ ਡੰਗ ਥੱਲੇ, ਨਾਲੇ ਬੰਦਾ ਸਵਾਲ ਕਰਦਾ ਵੀ ਹਾਂ ਮੈਨੂੰ ਡੰਗ ਕਿਉਂ ਪਿਆ।
ਉਸ ਹਿਸਾਬ ਨਾਲ ਡੰਗ ਪੈ ਜਾਊਗਾ। ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਿਸਾਨਾਂ ਨੂੰ ਫਸਲਾਂ ਨੂੰ ਲੈ ਕੇ ਅਲੱਗ-ਅਲੱਗ ਤਰੀਕੇ ਦੇ ਨਾਲ ਜਾਗਰੂਕ ਕੀਤਾ ਜਾਂਦਾ ਕਿ ਕਿਵੇਂ ਉਹ ਫਸਲਾਂ ਦਾ ਖਿਆਲ ਰੱਖਣ, ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਨੂੰ ਕਿਵੇਂ ਬੀਜਣ ਔਰ ਕਿਹੜੇ ਦਿਨਾਂ ਤੱਕ ਬੀਜਣ, ਔਰ ਇਸ ਨੂੰ ਲੈ ਕੇ ਜਾਗਰੂਕਤਾ ਕੀਤਾ ਜਾਂਦਾ। ਪਰ ਇੱਕ ਨਵਾਂ ਤਰੀਕਾ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਲੱਭਿਆ। ਉਹ ਨਵਾਂ ਤਰੀਕਾ ਇਹ ਹੈ ਕਿ ਅਸੀਂ ਬਚਪਨ ਦੇ ਵਿੱਚ Ludo ਜ਼ਰੂਰ ਖੇਡਦੇ ਸੀ। ਉਹ Ludo ਦੇ ਵਿੱਚ ਸੱਪ ਦੇ ਡੰਗ ਜਿਹੜੇ ਪੈਂਦੇ ਸੀ ਤਾਂ ਸਿੱਧਾ ਉਹ ਖਿਲਾੜੀ ਥੱਲੇ ਪਹੁੰਚ ਜਾਂਦਾ ਸੀ ਔਰ ਘੱਟ ਨੰਬਰਾਂ ਦੇ ਵਿੱਚ ਉਹ ਚਲਾ ਜਾਂਦਾ ਸੀ। ਔਰ ਉਸੇ ਤਰੀਕੇ ਦੇ ਨਾਲ ਉਸ Ludo ਨੂੰ ਹੁਣ ਕਿਸਾਨੀ ਫਸਲਾਂ ਦੇ ਵਿੱਚ ਉਸ ਨੂੰ ਦਰਸਾਇਆ ਗਿਆ। ਇਹ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਇਹ Ludo ਦੀਆਂ ਤਸਵੀਰਾਂ ਨੇ। ਇਹ Ludo ਆਮ ਨਹੀਂ ਹੈ, ਇਹ Ludo ਕਿਸਾਨੀ ਵਾਸਤੇ ਹੈ। ਇਹ Ludo ਕਿਸਾਨ ਖੇਡਣਗੇ ਤਾਂ ਕਿਸਾਨਾਂ ਨੂੰ ਪਤਾ ਲੱਗੇਗਾ ਕਿ ਕਿਵੇਂ ਦੀ ਇਹ Ludo ਹੈ। ਪਰ ਇਹ ਤਸਵੀਰਾਂ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਹੁਣ ਇਹ Ludo Punjab ਦੇ ਵਿੱਚ ਨਹੀਂ, ਇਹ Ludo ਪੂਰੇ ਦੇਸ਼ ਦੇ ਵਿੱਚ, ਹਿੰਦੀ ਦੇ ਵਿੱਚ ਵੀ ਇਹ Ludo ਆ ਚੁੱਕੀ ਹੈ। ਔਰ ਉਸ ਤੋਂ ਬਾਅਦ ਬਾਹਰਲੇ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਿਹੜੇ ਕਿਸਾਨ ਰਹਿੰਦੇ ਨੇ, ਚਾਹੇ ਉਹ ਅਸੀਂ ਤੰਜ਼ਾਨੀਆ ਦੀ ਗੱਲ ਕਰੀਏ, ਉੱਥੇ ਦੀ ਭਾਸ਼ਾ ਦੇ ਵਿੱਚ ਵੀ ਇਹ Ludo Ludhiana Punjab ਖੇਤੀਬਾੜੀ ਯੂਨੀਵਰਸਿਟੀ ਨੇ ਤਿਆਰ ਕੀਤੀ ਹੈ। ਤੁਸੀਂ ਇਹ ਭਾਸ਼ਾ ਪੰਜਾਬੀ ਹੈ, ਇਹਦੇ ਉੱਤੇ ਲਿਖਿਆ ਗੈਰ ਸਿਫਾਰਿਸ਼ ਕਿਸਮ। ਇਹ ਕਿਸਮ ਕਿਸਮਾਂ ਜਿਹੜੀਆਂ ਲਿਖੀਆਂ ਨੇ, ਇਹਦੇ ਉੱਤੇ ਸੱਪ ਦਾ ਡੰਗ ਹੈ, ਕਿਉਂਕਿ ਗੈਰ ਸਿਫਾਰਿਸ਼ਾਂ ਜਿਹੜੀਆਂ ਕਿਸਮਾਂ ਨੇ ਉਹ ਤੁਸੀਂ ਨਾ ਅਪਣਾਓ ਔਰ ਸੱਪ ਦਾ ਡੰਗ ਪਊਗਾ, ਸਿੱਧਾ ਸੱਤ ਨੰਬਰ ਤੇ ਆਓਗੇ। ਔਰ ਇਸੇ ਦੇ ਨਾਲ ਹੀ ਇੱਕ ਬਿਜਾਈ ਪੰਦਰਾਂ ਮਈ ਤੱਕ ਪੂਰੀ ਕਰ ਲਵੋ ਔਰ ਇੱਥੋਂ ਦੀ ਸਿੱਧੀ ਪੌੜੀ ਚੜ੍ਹਦੀ ਹੈ ਚੌਦਾਂ ਤੇ। ਮਤਲਬ ਤੁਸੀਂ ਜਿਹੜੀ ਬਿਜਾਈ ਹੈ ਉਹ ਪੰਦਰਾਂ ਮਈ ਤੱਕ ਪੂਰੀ ਕਰ ਲਵੋ। ਜਿੰਨੇ ਦਿਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮਾਹਰਾਂ ਨੇ ਦਿੱਤੇ ਆ, ਵਿਗਿਆਨਿਕਾਂ ਨੇ, ਉਹਨਾਂ ਦਿਨਾਂ ਦੇ ਵਿੱਚ ਆਪਣੀ ਬਿਜਾਈ ਪੂਰੀ ਕਰ ਲਓ। ਅਗਰ ਉਹਨਾਂ ਦਿਨਾਂ ਦੇ ਵਿੱਚ ਨਹੀਂ ਕਰੋਗੇ ਜਾਂ ਅੱਗੇ ਪਿੱਛੇ ਕਰੋਗੇ ਤਾਂ ਫਸਲ ਦਾ ਨੁਕਸਾਨ ਹੋਏਗਾ ਤੇ ਡੰਗ ਪਏਗਾ ਸੱਪ ਦਾ। ਇਸੇ ਤਰ੍ਹਾਂ ਇੱਥੇ ਬਿਜਾਈ ਤੋਂ ਤੇ ਪਹਿਲੇ ਨਦੀਨਾਂ ਨੂੰ ਟਸਟ ਕਰੋ। ਮਤਲਬ ਜਿਸ ਤਰ੍ਹਾਂ ਦੇ ਨਾਲ ਭਾਸ਼ਾ ਲਿਖੀ ਹੈ, ਪੌੜੀ ਵੀ ਚੜ੍ਹਦੀ ਹੈ, ਸੱਪ ਦਾ ਡੰਗ ਜਿੱਥੇ ਪਊਗਾ ਉੱਥੇ ਨਾਲ ਸਲੋਗਨ ਲਿਖੇ ਹੋਏ ਨੇ ਛੋਟੇ ਛੋਟੇ ਖੇਤੀਬਾੜੀ ਨੂੰ ਲੈ ਕੇ, ਛਿੜਕਾਓ ਲਈ ਮਾੜੇ ਪਾਣੀ ਦੀ ਵਰਤੋਂ ਨਾ ਕਰੋ, ਔਰ ਇੱਥੋਂ ਸੱਪ ਦਾ ਪਊਗਾ ਡੰਗ ਤੇ ਸਿੱਧਾ ਥੱਲੇ ਡਿੱਗ ਜਾਓਗੇ ਚੌਂਤੀ ਨੰਬਰ ਤੇ, ਸਿੱਧਾ ਚੁਰੰਜਾ ਨੰਬਰ ਤੋਂ। ਸੋ ਇਸ ਤਰ੍ਹਾਂ ਦੇ ਨਾਲ ਇਹ ਸਲੋਗਨ ਲਿਖੇ ਨੇ, ਜਿੱਥੇ ਚੰਗੀਆਂ ਗੱਲਾਂ ਲਿਖੀਆਂ ਨੇ ਉੱਥੇ ਚੰਗੇ ਪ੍ਰਭਾਵ ਦੇ ਨਾਲ ਤੁਸੀਂ ਨੰਬਰ ਜ਼ਿਆਦਾ ਲਵੋਗੇ। ਔਰ ਕਿਸਾਨ ਇਸ Ludo ਨੂੰ ਖੇਡ ਕੇ ਜਾਗਰੂਕ ਹੁੰਦੇ ਨੇ। ਔਰ ਜਿਸ ਭਾਸ਼ਾ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ ਪੰਜਾਬੀ ਭਾਸ਼ਾ ਦਾ, ਉਸ ਭਾਸ਼ਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਨੇ, ਉਹ ਫਸਲਾਂ ਦੀਆਂ ਕਿਹੜੀਆਂ ਕਿਸਮਾਂ ਅਪਣਾਉਣੀਆਂ ਚਾਹੀਦੀਆਂ ਨੇ, ਕਿਵੇਂ ਡੰਗ ਪਏਗਾ, ਕਿਵੇਂ ਮਾੜੇ ਨਤੀਜੇ ਨਿਕਲਣਗੇ, ਉਹ ਸਾਰਾ ਕੁਝ। ਜਿਸ ਤਰ੍ਹਾਂ ਦੇ ਨਾਲ ਮੈਂ ਤੁਹਾਨੂੰ ਪੰਜਾਬੀ Ludo ਦਿਖਾਈ ਹੈ, ਉਸੇ ਤਰ੍ਹਾਂ ਦੇ ਨਾਲ ਹਿੰਦੀ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਸਲੋਗਨ ਲਿਖੇ ਨੇ। ਹੁਣ ਮੈਂ ਜਿਹੜੀ ਵਿਦੇਸ਼ੀ ਧਰਤੀ ਤੇ Ludo ਤਿਆਰ ਕੀਤੀ ਗਈ ਹੈ, ਤੰਜ਼ਾਨੀਆ, ਸਾਊਥ ਅਫਰੀਕਾ, ਅਸੀਂ ਇਹਨੂੰ ਕਹਿ ਲਾਂਗੇ ਕਿ ਜਿਹੜੇ ਉੱਥੇ ਦੇ ਕਿਸਾਨ ਨੇ, ਇਹ ਇੱਥੇ ਦੀਆਂ ਭਾਸ਼ਾਵਾਂ ਜਿਹੜੀਆਂ ਨੇ ਦੇਸ਼ ਦੀਆਂ ਉਸ ਹਿਸਾਬ ਦੇ ਨਾਲ ਇਸ Ludo 'ਚ ਦਰਸਾਈਆਂ ਗਈਆਂ ਨੇ। ਮੇਰੇ ਇੱਕ ਪਾਸੇ ਤੁਸੀਂ ਉਹ ਵੀ ਵੀਡੀਓ ਦੇਖ ਰਹੇ ਹੋ, ਉਸ ਵੀਡੀਓ ਦੇ ਵਿੱਚ ਜਿਹੜੇ ਉੱਥੇ ਦੇ ਕਿਸਾਨ ਹੈ ਤੰਜ਼ਾਨੀਆ ਦੇ, ਉਹ Ludo ਖੇਡ ਰਹੇ ਨੇ, ਨਾਲ ਤਾੜੀਆਂ ਵੀ ਮਾਰ ਰਹੇ ਨੇ। ਔਰ ਇਹ ਸਾਰਾ ਕੁਝ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਕਾਢ ਕੱਢੀ ਹੈ, ਡਾਕਟਰ ਅਨਿਲ ਸ਼ਰਮਾ ਨੇ। ਮੇਰੇ ਨਾਲ ਨੇ ਡਾਕਟਰ ਅਨਿਲ ਸ਼ਰਮਾ, ਅਸੀਂ ਇਹਨਾਂ ਕੋਲੋਂ ਪੁੱਛਾਂਗੇ ਵੀ ਇਹਨਾਂ ਤਸਵੀਰਾਂ ਨੂੰ ਨਾਲ ਨਾਲ ਦਿਖਾਉਂਦੇ ਦਿਖਾਉਂਦੇ। ਡਾਕਟਰ ਅਨਿਲ, ਇਹ ਕਿਸ ਤਰ੍ਹਾਂ ਦੇ ਨਾਲ ਇਹ ਆਈਡੀਆ ਆਇਆ ਵੀ ਕਿਸਾਨਾਂ ਨੂੰ ਇਸ ਤਰ੍ਹਾਂ ਵੀ ਜਾਗਰੂਕ ਕੀਤਾ ਜਾ ਸਕਦਾ? ਕਿਉਂਕਿ ਅਕਸਰ ਤੁਸੀਂ ਕਿਸਾਨਾਂ ਦੀਆਂ ਮੀਟਿੰਗਾਂ ਕਰਦੇ ਹੋ, ਕਿਸਾਨਾਂ ਨੂੰ ਬੁਲਾਉਂਦੇ ਹੋ, ਬੋਰਡ ਤੇ ਲਿਖ ਕੇ ਉਹਨਾਂ ਨੂੰ ਸਮਝਾਉਂਦੇ ਹੋ, ਪਰ ਇਹ ਸਿੱਧੀ ਸਿੱਧੀ Ludo ਤੁਸੀਂ ਉਹਨਾਂ ਦੇ ਹੱਥ ਦੇਤੀ ਅਲੱਗ-ਅਲੱਗ ਸਲੋਗਨਾਂ ਦੇ ਨਾਲ।
ਦੇਖੋ ਨਵੀਨ ਜੀ, ਆਪਾਂ ਜੇ ਗੱਲ ਕਰੀਏ, ਸ਼ੁਰੂਆਤ ਇੱਥੋਂ ਕਰਦੇ ਹਾਂ। ਜੋ ਇੱਕ ਵਿਗਿਆਨ ਹੈ, ਸਾਇੰਸ, ਇਹ ਬੜਾ ਖੁਸ਼ਕ ਵਿਸ਼ਾ ਹੈ ਅਤੇ ਉਹਦੇ ਖੁਸ਼ਕੀ ਨੂੰ ਦੂਰ ਕਰਨ ਦੇ ਲਈ ਉਹਨੂੰ ਥੋੜ੍ਹਾ ਇੰਟਰਸਟਿੰਗ ਬਣਾਉਣਾ ਪਊਗਾ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਦੇ ਲਈ ਵੀ ਹਾਂ ਪੂਰੀ ਦੁਨੀਆ ਜਾਣੀ ਜਾਂਦੀ ਹੈ। ਵਿਗਿਆਨ ਨੂੰ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਉਧੇੜਨ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਗੀਤ ਹੋਵੇ, ਸੰਗੀਤ ਹੋਵੇ, ਚਾਹੇ ਨਾਟਕ ਹੋਣ। ਅਤੇ ਇੱਦਾਂ ਹੀ ਅਸੀਂ ਕੋਸ਼ਿਸ਼ ਇਹ ਕੀਤੀ ਹੈ ਜਿਹੜੀ ਇਹ Ludo ਦੇ ਨਾਲ ਉਹਨਾਂ ਦਾ ਮਨ ਪਰਚਾਵਾ ਵੀ ਹੋਵੇ ਅਤੇ ਉਹਨਾਂ ਤੱਕ ਸਾਇੰਸ ਵੀ ਪਹੁੰਚੇ। ਇਹ ਅਸੀਂ ਵਿਸ਼ੇਸ਼ ਕਰਕੇ ਜੋ ਇੱਕ ਕਾਟਨ ਕਲਟੀਵੇਸ਼ਨ, ਨਰਮਾ ਕਪਾਹ ਦੀ ਖੇਤੀ ਹੈ ਪੰਜਾਬ ਦੇ ਵਿੱਚ, ਜਿਵੇਂ ਇਹਦੀ ਵੀ ਖੇਤੀ ਵੀ ਇਹਦੀ ਸਿਫਾਰਸ਼ਾਂ ਨੇ, ਇੱਦਾਂ ਹੀ ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਦੀ ਜੋ ਸਿਫਾਰਸ਼ਾਂ ਨੇ, ਉਹਦੇ ਦੇ ਸੰਬੰਧਿਤ ਅਸੀਂ ਇਹ ਤਿਆਰ ਕੀਤੀ ਸੀ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚਦੀ ਹੋ ਸਕੇ ਜੀ।
ਅੱਛਾ, ਹੁਣ ਇਹ Ludo ਵਿਦੇਸ਼ੀ ਧਰਤੀ ਤੇ ਵੀ ਪਹੁੰਚ ਗਈ ਹੈ। ਇਹ ਮੈਂ ਭਾਸ਼ਾ ਦੇਖ ਰਿਹਾ, ਮੈਨੂੰ ਤਾਂ ਸਮਝ ਨਹੀਂ ਆਣੀ ਕਿਉਂਕਿ ਉੱਥੇ ਦੀ ਭਾਸ਼ਾ ਹੈਗੀ ਤੰਜ਼ਾਨੀਆ ਦੀ। ਇਹ ਕਿੱਦਾਂ ਤੁਸੀਂ ਇਹ ਲਫ਼ਜ਼ ਲਏ? ਇਹ ਪਹਿਲੇ ਤੁਸੀਂ ਉਹਨਾਂ ਕਿਸਾਨਾਂ ਨਾਲ ਕੰਟੈਕਟ ਕੀਤਾ ਕਿਉਂਕਿ ਇਹ ਭਾਸ਼ਾ ਦੇ ਵਿੱਚ ਜਦੋਂ ਛਪਵਾਈ?
ਹਾਂਜੀ ਨਵੀਨ ਜੀ, ਮੈਂ ਦੱਸਣਾ ਚਾਹੁੰਦਾ ਵਾਂ ਇਹਦੇ 'ਚ ਕੀ ਸੀਗਾ, ਇੱਕ ਇਨੋਵੇਟਿਵ ਆਈਡੀਆਜ਼ ਪੂਰੀ ਦੁਨੀਆ 'ਚੋਂ ਮੰਗੇ ਗਏ, ਤਕਰੀਬਨ ਤਕਰੀਬਨ ਸਵਿਟਜ਼ਰਲੈਂਡ ਵੱਲੋਂ ਇਹ ਮੰਗੇ ਗਏ ਸੀਗੇ। ਪੰਤਾਲੀ ਆਈਡੀਆ ਆਏ ਸੀਗੇ ਵੀ ਕਿਹਦੇ ਨਾਲ ਅਸੀਂ ਲੋਕਾਂ ਤੱਕ ਜਾਣਕਾਰੀ ਪਹੁੰਚਾ ਸਕਦੇ ਹਾਂ।
ਉਹਦੇ ਵਿੱਚੋਂ ਤੇਰਾਂ ਸ਼ਾਰਟ ਲਿਸਟ ਹੋਏ, ਤੇਰਾਂ ਵਿੱਚੋਂ ਫਿਰ ਉਹਨਾਂ ਛੇ ਸੈਮੀ ਫਾਈਨਲਿਸਟ ਸੀਗੇ। ਛੇ ਸੈਮੀ ਫਾਈਨਲਿਸਟਾਂ ਉਹਨਾਂ ਨੇ ਮੁਕਾਬਲਾ ਕਰਿਆ। ਉਹ ਤੋਂ ਬਾਅਦ ਪਹਿਲੇ ਤਿੰਨ ਉਹਨਾਂ ਨੇ ਚੁਣੇ ਅਤੇ ਉਹਨਾਂ ਪਹਿਲੇ ਤਿੰਨਾਂ ਦੇ ਵਿੱਚੋਂ ਇਹ ਪੰਜਾਬ ਦਾ ਆਈਡੀਆ ਜਿਹੜਾ ਸੀਗਾ ਉਹ ਪਸੰਦ ਹੋਇਆ ਅਤੇ ਉਹਦੇ ਵਿੱਚ ਬਕਾਇਦਾ ਤੌਰ 'ਤੇ ਇਹਨੂੰ ਤਿੰਨ ਭਾਸ਼ਾਵਾਂ ਦੇ, ਪੰਜਾਬੀ, ਹਿੰਦੀ ਅਤੇ ਸਵਾਹਿਲੀ ਭਾਸ਼ਾ, ਹਾਂ, ਤੰਜ਼ਾਨੀਆ ਸਭ ਤੋਂ ਜ਼ਿਆਦਾ ਬੋਲੀ ਜਾਂਦੀ ਭਾਸ਼ਾ ਉਹੀ ਹੈ, ਅਤੇ ਉਹਦੇ ਵਿੱਚ ਇਹ ਵਿਕਸਿਤ ਕੀਤੀ ਗਈ ਅਤੇ ਬਕਾਇਦਾ ਉੱਥੇ ਵਰਕਸ਼ਾਪ ਵੀ ਲਾਈ ਗਈ।
ਸਵਾਹਿਲੀ ਭਾਸ਼ਾ ਮਤਲਬ ਜਿਹੜੀ ਤੰਜ਼ਾਨੀਆ ਦੇ ਵਿੱਚ ਇਸਤੇਮਾਲ ਹੁੰਦੀ।
ਬੜੀ ਦਿਲਚਸਪ ਗੱਲ ਹੈ ਨਵੀਨ ਜੀ, ਆਪਣਾ ਇਤਿਹਾਸ ਤਾਂ ਕਹਿੰਦਾ ਇਹ ਇਹਦਾ ਪਿਛੋਕੜ ਚਾਰ ਹਜ਼ਾਰ ਸਾਲ ਪੁਰਾਣਾ, ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਕਿਉਂ ਸਾਇੰਟੀਫਿਕ Ludo ਇਹ ਪਹਿਲੀ ਵਾਰੀ ਇਜਾਦ ਕੀਤੀ ਸੀ, ਜਿਵੇਂ ਇਹ ਮੈਂ ਕਾਟਨ ਦੀ ਗੱਲ ਕਰਦਾ ਵਾਂ, ਅਤੇ ਉਹਨਾਂ ਲੋਕਾਂ ਦੇ ਲਈ ਇਹ ਬਿਲਕੁਲ ਨਵਾਂ ਇਹ ਚੈਪਟਰ ਸੀਗਾ ਵੀ Ludo ਨਾਂ ਦੀ ਵੀ ਕੋਈ ਚੀਜ਼ ਹੈਗੀ ਹੈ, ਉਹਦੇ ਨਾਲ ਵੀ ਅਸੀਂ ਵਿਗਿਆਨ ਵੀ ਆਪਣੇ ਆਪ ਤੱਕ ਵੀ ਪਹੁੰਚਦੇ ਹੋ ਸਕਦੇ ਹਾਂ। ਅਤੇ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਜਗਿਆਸਾ ਸੀ ਨਾ ਵੀ ਇਹਨੂੰ ਖੇਡੀਏ ਅਤੇ ਇਹਦੇ ਵਿੱਚ ਜੋ ਵਿਗਿਆਨਕ ਭੇਦ ਨੇ ਉਹਨਾਂ ਤੋਂ ਜਾਣੂ ਹੋਈਏ। ਸੋ ਉੱਥੇ ਬੜਾ ਵਧੀਆ ਐਕਸਪੈਰੀਮੈਂਟ ਰਿਹਾ, ਚੰਗਾ ਉਹਨਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਜੀ।
ਉਹ ਉਹ ਨਾਲ ਤਸਵੀਰਾਂ ਵੀ ਚੱਲ ਰਹੀਆਂ ਨੇ, ਜਿਸ ਦੇ ਵਿੱਚ ਤਸਵੀਰਾਂ ਦੇ ਵਿੱਚ ਸਾਫ਼ ਵੇਖਣ ਨੂੰ ਮਿਲ ਰਿਹਾ ਕਿ ਕਿਵੇਂ ਉੱਥੇ ਦੇ ਕਿਸਾਨ ਤੰਜ਼ਾਨੀਆ ਦੇ ਕਿਵੇਂ ਤਾੜੀਆਂ ਮਾਰ ਰਹੇ ਨੇ, ਕਾਫੀ ਖੁਸ਼ ਦਿਖਾਈ ਦੇ ਰਹੇ ਨੇ।
ਹਾਂ ਬਿਲਕੁਲ ਜੀ, ਇੱਕ ਤਾਂ ਉਹਨਾਂ ਲਈ ਚੀਜ਼ ਨਵੀਂ ਸੀ, ਦੂਜੀ ਵੱਡੀ ਗੱਲ ਉਹੀ ਚੀਜ਼ ਉਹਨਾਂ ਦੇ ਜੇ ਜਿੱਥੇ ਵੀ ਆਪਾਂ ਕਹੀਏ ਵੀ ਪੜ੍ਹਾਈ ਦਾ ਪੱਧਰ ਉਹ ਥੋੜ੍ਹਾ ਲੋਅ ਹੋਣ ਦੇ ਬਾਵਜੂਦ ਉਸ ਤੋਂ ਬਾਅਦ ਅਸੀਂ ਦਿਲਚਸਪੀ ਵੇ ਦੇ ਨਾਲ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਾਈ, ਉਹਨਾਂ ਨੇ ਕਾਫੀ ਰੈਲਿਸ਼ ਕੀਤਾ ਅਤੇ ਉਹ ਬਹੁਤ ਪ੍ਰਸੰਨ ਹੋਏ। ਅਸੀਂ ਉਸ ਤੋਂ ਬਾਅਦ ਤਕਰੀਬਨ ਬਾਰਾਂ ਸੌ Ludo ਉਸ ਪ੍ਰੋਜੈਕਟ ਦੇ ਅੰਦਰ ਉਹਨਾਂ ਤੱਕ ਪਹੁੰਚਦੀ ਕਰ ਚੁੱਕੇ ਹਾਂ ਅਤੇ ਉੱਥੋਂ ਡਿਮਾਂਡ ਹੋਰ ਵੀ ਆ ਰਹੀ ਸਾਡੇ ਕੋਲ, ਹੋਰ ਵੀ ਪਹੁੰਚਦੇ ਕਰੋ ਜੀ।
ਚਲੋ, ਇਹ ਤਾਂ ਵਿਦੇਸ਼ੀ ਧਰਤੀ ਤੇ ਤੰਜ਼ਾਨੀਆ ਦੇ ਕਿਸਾਨ ਹੋ ਗਏ ਉੱਥੇ ਦੇ ਸਵਾਹਿਲੀ ਭਾਸ਼ਾ ਦੇ ਵਿੱਚ।
ਜੀ
ਪੰਜਾਬ ਦੇ ਕਿਸਾਨ ਕਿੰਨੇ ਕੁ ਜਾਗਰੂਕ ਹੋਏ ਨੇ
ਪੰਜਾਬ ਦੇ ਕਿਸਾਨਾਂ ਦੇ ਲਈ ਵੀ ਅਸੀਂ ਵੀ ਹਾਂ ਆਪ ਕਹੀ ਬਠਿੰਡਾ, ਮਾਨਸਾ, ਅਬੋਹਰ ਵਾਲੇ ਪਾਸੇ ਵੀ ਇੱਥੇ ਅਸੀਂ ਫ੍ਰੀ ਆਫ ਕਾਸਟ ਡਿਸਟਰੀਬਿਊਟ ਕੀਤੀ ਇਹ Ludo ਇਸ ਪ੍ਰੋਜੈਕਟ ਦੇ ਅੰਦਰ। ਹੁਣ ਵੱਡੀ ਗੱਲ ਇਹ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸੰਚਾਰ ਕੇਂਦਰ ਵਿੱਚ ਇਹ Ludo ਤਕਰੀਬਨ ਅਸੀਂ ਸੱਠ ਰੁਪਈਆਂ ਦੀ ਅਸੀਂ ਸੇਲ ਵੀ ਕਰ ਰਹੇ ਹਾਂ ਅਤੇ ਬੜੀ ਖੁਸ਼ੀ ਵਾਲੀ ਗੱਲ ਹੈ, ਹਜ਼ਾਰਾਂ ਦੀ ਗਿਣਤੀ 'ਚ ਅਸੀਂ ਸੇਲ ਵੀ ਕਰ ਚੁੱਕੇ ਹਾਂ ਇਸ Ludo.
ਤੇ ਦੇਸ਼ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਹੈ?
ਹੋਰ ਕਾਟਨ ਕਰਾਉਣ ਨਾਲ ਜਿਹੜੇ ਉਗਾਉਣ ਵਾਲੇ ਉਹ ਤਾਂ ਤੇਰਾਂ ਵੀ ਆਪਾਂ ਕਹੀਏ ਸਟੇਟਾਂ ਨੇ ਪੂਰੇ ਮੁਲਕ ਦੀਆਂ, ਪਰ ਉਹਦੇ 'ਚ ਸਾਨੂੰ ਬੜੀ ਡਿਮਾਂਡ ਆ ਰਹੀ ਸੀ ਵੀ ਹਿੰਦੀ 'ਚ ਵੀ ਤੁਸੀਂ ਇਹਦਾ ਵਿਕਾਸ ਕਰੋ। ਅਸੀਂ ਹਿੰਦੀ ਭਾਸ਼ਾ ਦੇ ਜਿਵੇਂ ਮੱਧ ਪ੍ਰਦੇਸ਼ ਆ ਉਹਨਾਂ ਦੇ ਲਈ ਵੀ ਉਹ ਅਸੀਂ ਵਿਕਸਿਤ ਕੀਤੀ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚਦੀ ਕਰਦੇ ਹਾਂ ਅਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਹੁਣ ਪੰਜਾਬੀ ਦਾ ਪਹਿਲਾਂ ਅਸੀਂ ਵੀ ਇਹ ਇੱਕ ਕਾਪੀਰਾਈਟ ਐਕਟ ਦੇ ਅੰਡਰ ਵੀ ਹਾਂ ਕਾਪੀਰਾਈਟ ਵੀ ਉਹ ਪੇਟੈਂਟ ਫਾਈਲ ਕਰ ਰਹੇ ਹਾਂ, ਫਿਰ ਬਾਅਦ 'ਚੋਂ ਹਿੰਦੀ ਵਾਲੇ ਵੀ ਕਰਾਂਗੇ ਜੀ।
ਅੱਛਾ, ਮੈਂ ਸਮਝਣਾ ਚਾਹਾਂਗਾ, ਤੁਸੀਂ ਸਵਾਹਿਲੀ ਭਾਸ਼ਾ ਦੇ ਵਿੱਚ ਇਹ Ludo ਤਿਆਰ ਕੀਤੀ ਉਹਨਾਂ ਕਿਸਾਨਾਂ ਵਾਸਤੇ, ਇਹ ਪੰਜਾਬੀ ਵਾਲੀ ਹੈ, ਇਹ ਸੇਮ ਤੁਸੀਂ ਮੈਨੂੰ ਸਮਝਾਓ, ਕਿਉਂਕਿ ਜਿੰਨੇ ਕਿਸਾਨ ਦੇਖ ਰਹੇ ਨੇ ਉਹ ਵੀ ਸਮਝਣਗੇ।
ਜੀ ਜੀ ਬਿਲਕੁਲ ਠੀਕ ਹੈ ਜੀ।
ਇਹ ਤਾਂ ਬੜੀ ਫਖਰ ਵਾਲੀ ਗੱਲ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ Ludo ਨੂੰ ਉਸ ਤੰਜ਼ਾਨੀਆ ਦੇਸ਼ ਦੇ ਵਿੱਚ ਲੈ ਗਈ ਔਰ ਜਿਹੜੇ ਤੰਜ਼ਾਨੀਆ ਦੇ ਵਿੱਚ ਲੈ ਗਈ ਉੱਥੇ ਸਵਾਹਿਲੀ ਭਾਸ਼ਾ ਇਸਤੇਮਾਲ ਕੀਤੀ। ਅਗਰ ਮੈਂ ਇਹ ਖੁਸ਼ੀਆਂ ਖੇੜੇ ਦੀ ਗੱਲ ਕਰਾਂ, ਸੌ ਨੰਬਰ ਤੇ ਆ ਜਾਂਦਾ ਪੂਰਾ ਜਦੋਂ ਜਿੱਤ ਜਾਂਦਾ ਖਿਡਾਰੀ, ਤੇ ਇਹ ਪਛੇਤੀ ਬਿਜਾਈ ਤੇ ਗੁਰੇਜ਼ ਕਰੋ।
ਹੂੰ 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 ਹਾਂਜੀ ਹਾਂਜੀ। ਅੰਗਰੇਜ਼ ਕਰੋ, ਬਿਲਕੁਲ ਠੀਕ ਹੈ ਜੀ।
ਹਾਂ, ਅ, ਗ- ਗੁਰੇਜ਼ ਕਰੋ।
ਹਾਂਜੀ,
ਇਹ ਇਸੇ ਤਰ੍ਹਾਂ ਹੀ ਇਹ ਫਿਲਮਾਈ ਗਈ ਇੱਥੇ ਜਿਹੜੀ ਇਹ ਭਾਸ਼ਾ।
ਇਹ ਬਿਲਕੁਲ ਬਿਲਕੁਲ ਇਹ ਸਾਇੰਸ ਦੇ ਭੇਦ ਲੁਕੇ ਹੋਏ ਨੇ।
ਹੂੰ
ਇਹ ਪੰਜਾਬੀ ਭਾਸ਼ਾ ਜੋ ਪੰਜਾਬ ਦੇ ਵਿੱਚ ਸਿਫਾਰਸ਼ਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ, ਉਹਨਾਂ ਸਿਫਾਰਸ਼ਾਂ ਨੂੰ ਹੀ ਇਹਦੇ ਵਿੱਚ ਆਪ ਕਹੀਏ ਪੌੜੀ ਦੀ ਫਾਰਮ 'ਚ ਜਾਂ ਸੱਪ ਦੀ ਫਾਰਮ ਦੇ ਵਿੱਚ ਲਿਆਂਦਾ ਗਿਆ। ਸੇਮ ਜੇ ਤੰਜ਼ਾਨੀਆ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਵੀ ਕਾਟਨ ਦੀਆਂ ਸਿਫਾਰਸ਼ਾਂ ਨੇ ਵੀ ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਫਿਰ ਇਹਦੀ ਵਿਉਂਤਬੰਦੀ ਕੀਤੀ ਗਈ ਅਤੇ ਕੰਮ ਉੱਦਾਂ ਹੀ ਕਰਦੀਆਂ ਵੀ ਜਿਵੇਂ ਤੁਸੀਂ ਗੱਲ ਕੀਤੀ ਵੀ ਹਾਂ ਪਹਿਲਾਂ ਜ਼ਿਕਰ ਕੀਤਾ ਵੀ ਸਾਨੂੰ ਕਿਸੇ ਦਾ ਫਸਲਾਂ ਦਾ ਰਹਿੰਦ ਖੂੰਹਦ ਉਹਨੂੰ ਅੱਗ ਦੇ ਹਵਾਲੇ ਨਹੀਂ ਕਰਨਾ ਚਾਹੀਦਾ, ਕੁਛ ਇੱਦਾਂ ਦੀ ਸਾਰੀਆਂ ਚੀਜ਼ਾਂ।
ਹੂੰ ਮਤਲਬ ਮੈਸੇਜ ਉਹੀ ਨੇ, ਸਿਰਫ ਭਾ- ਭਾਸ਼ਾ ਚੇਂਜ ਕੀਤੀ।
ਯੈਸ ਯੈਸ, ਭਾਸ਼ਾ ਬਦਲੀ ਹੈ ਬਸ, ਬਿਲਕੁਲ ਜੀ।
ਅੱਛਾ, ਹੁਣ ਸਮਝਾ ਵੀ ਦਵੋ ਇਹ ਕਿੱਦਾਂ ਖੇਡਣੀ ਹੈ ਤੇ ਕਿਵੇਂ ਇਹਦੇ ਉੱਤੇ ਮੈਸੇਜ ਜਿਹੜੇ ਲਿਖੇ ਨੇ ਕਿਵੇਂ ਉੱਪਰ ਜਾਣਗੇ।
ਹਾਂਜੀ, ਬੜਾ ਸੌਖਾ ਤਰੀਕਾ। ਸ਼ੁਰੂਆਤ ਉੱਦਾਂ ਹੀ ਕਰਨੀ ਹੈ ਜਿਵੇਂ ਆਪਾਂ ਵੀ Ludo ਖੇਡਦੇ ਹਾਂ। Ludo ਖੇਡਦੇ ਹਾਂ, ਜੇ ਤਾਂ ਅਸੀਂ ਸਿਫਾਰਸ਼ ਕੀਤੀਆਂ ਚੀਜ਼ਾਂ ਨੂੰ ਅਪਣਾਵਾਂਗੇ ਤਾਂ ਅਸੀਂ ਅਲਟੀਮੇਟਲੀ ਆਪਾਂ ਜੋ ਫਸਲ ਹੈ ਉਹ ਚੰਗੀ ਫਸਲ ਪੈਦਾ ਕਰਾਂਗੇ। ਜਿਵੇਂ ਮੈਂ ਨੌ ਨੰਬਰ ਦਾ ਤੁਹਾਨੂੰ ਹਵਾਲਾ ਦਿੰਦਾ, ਹਲਕੀਆਂ ਜ਼ਮੀਨਾਂ ਵਿੱਚ ਹੀ ਬੀਟੀ ਨਰਮੇ ਦੀ ਕਾਸ਼ਤ ਕਰੋ, ਇਹ ਪੰਜਾਬ ਦੇ ਲਈ ਕਾ ਸਾਡੀ ਸਿਫਾਰਸ਼ ਹੈ। ਜੇ ਅਸੀਂ ਇਹ ਕਰਦੇ ਹਾਂ ਤਾਂ ਨੌ ਨੰਬਰ ਤੋਂ ਸਿੱਧਾ ਅਸੀਂ ਇਕੱਤੀ ਨੰਬਰ 'ਤੇ ਆ ਜਾਂਦੇ ਹਾਂ। ਅਤੇ ਇੱਦਾਂ ਹੀ ਜੇ ਮੰਨ ਲਓ ਅਸੀਂ ਕੋਈ ਗੈਰ ਸਿਫਾਰਸ਼ ਕੰਮ ਕਰਦੇ ਹਾਂ ਤਾਂ ਮੈਂ ਐਗਜ਼ਾਮਪਲ ਲੈ ਰਿਹਾ ਸਤਾਸੀ ਨੰਬਰ 'ਤੇ, ਇੱਥੇ ਲਿਖਿਆ ਗੈਰ ਸਿਫਾਰਸ਼ ਕੀਟਨਾਸ਼ਕ।
ਉਸ ਹਿਸਾਬ ਨਾਲ ਡੰਗ ਪੈ ਜਾਊਗਾ।
ਯੈਸ, ਉਸ ਹਿਸਾਬ ਨਾਲ ਉਹ ਥੱਲੇ ਉਨੀ ਪ੍ਰੋਡਕਸ਼ਨ ਥੱਲੇ ਜੋ ਡੰਗ ਥੱਲੇ। ਨਾਲੇ ਬੰਦਾ ਸਵਾਲ ਕਰਦਾ ਵੀ ਹਾਂ ਮੈਨੂੰ ਡੰਗ ਕਿਉਂ ਪਿਆ, ਮੈਨੂੰ ਡੰਗ।
ਨਾਲੇ ਨਾਲੇ ਉਹ ਸਮਝਦਾ ਵੀ ਹੈ, ਨਾਲੇ ਉਹ ਸਮਝਦਾ ਵੀ ਹੈ ਕਿ ਇੱਥੇ ਡੰਗ ਕਿਉਂ ਪਿਆ। ਫਿਰ ਉਹਨੂੰ ਪੜ੍ਹਦਾ ਗੈਰ ਸਿਫਾਰਿਸ਼ ਕੀਟਨਾਸ਼ਕ ਦੀ ਵਰਤੋਂ। ਸੋ ਗੈਰ ਸਿਫਾਰਿਸ਼ ਕੀਟਨਾਸ਼ਕ ਦੀ ਵਰਤੋਂ ਦਾ ਮਤਲਬ ਅਗਰ ਤੁਸੀਂ ਆਪਣੀਆਂ ਖੇਤਾਂ ਦੇ ਵਿੱਚ ਉਸ ਫਸਲ ਨੂੰ ਗੈਰ ਸਿਫਾਰਿਸ਼ ਕੀਟਨਾਸ਼ਕ ਇਸਤੇਮਾਲ ਕਰੋਗੇ ਤਾਂ ਫਸਲ ਦਾ ਨੁਕਸਾਨ ਹੋਏ ਹੋਏਗਾ ਹੀ। ਪਰ ਅ, ਅ, ਉਹ ਅਗਰ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਅ, ਅ, ਪੁੱਛ ਕੇ ਉਹਨਾਂ ਚੀਜ਼ਾਂ ਦਾ ਇਸਤੇਮਾਲ ਕਰੋਗੇ ਤਾਂ ਤੁਹਾਡੀਆਂ ਫਸਲਾਂ ਵੀ ਅ, ਜਿਹੜਿਆਂ ਨੇ ਉਹਨਾਂ ਦਾ ਝਾੜ ਵੀ ਵਧੇਗਾ। ਸੋ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਈ ਅਸੀਂ ਖੋਜਾਂ ਨੂੰ ਲੈ ਕੇ ਅਕਸਰ ਅ, ਰੂਬਰੂ ਹੁੰਦੇ ਰਹਿੰਦੇ ਹਾਂ, ਤੁਹਾਡੇ ਅ, ਸਾਹਮਣੇ ਇਹ ਤਸਵੀਰਾਂ ਦਿਖਾਉਂਦੇ ਰਹਿੰਦੇ ਹਾਂ। ਇਹ Ludo ਅ, ਕਿਸਾਨਾਂ ਦੇ ਲਈ ਹੈ ਔਰ ਕਾਫੀ ਵੱਖਰੀ Ludo ਹੈ। ਹੁਣ ਤਾਂ ਇਹ Ludo ਵਿਦੇਸ਼ੀ ਧਰਤੀ ਤੇ ਵੀ ਪਹੁੰਚ ਗਈ ਹੈ। ਮੈਂ ਆਪਣੇ ਕੈਮਰਾਮੈਨ ਨਾਲ ਦੁਬਾਰਾ ਫੇਰ ਹਾਜ਼ਰ ਹੋਵਾਂਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹੋਰ ਖੋਜਾਂ ਨੂੰ ਲੈ ਕੇ। ਇਜਾਜ਼ਤ ਦਿਓ, ਧੰਨਵਾਦ।